ਮਹਾਨਗਰ ਲੁਧਿਆਣਾ ਦੇ ਟਰਾਂਸਪੋਰਟ ਨਗਰ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਹੈ, ਜਦ ਰਾਹਗੀਰਾਂ ਦੇ ਵੱਲੋਂ ਉੱਥੇ ਇੱਕ ਅਣਪਛਾਤੇ ਵਿਅਕਤੀ ਦੀ ਮ੍ਰਿਤਕ ਦੇਹ ਵੇਖੀ ਗਈ, ਜਿਸ ਤੋਂ ਬਾਅਦ ਪੁਲਿਸ ਨੂੰ ਸੂਚਨਾ ਦਿੱਤੀ ਗਈ। ਪੀਸੀਆਰ ਮੁਲਾਜ਼ਮ ਮੌਕੇ ਤੇ ਪਹੁੰਚੇ ਤੇ ਮ੍ਰਿਤਕ ਦੇਹ ਕਬਜ਼ੇ ਦੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਸਭ ਤੋਂ ਵਿਅਸਤ ਏਰੀਆ ਦਿੱਲੀ ਤੋਂ ਅੰਮ੍ਰਿਤਸਰ ਰੋਡ ਤੇ ਪੈਂਦੇ ਟਰਾਂਸਪੋਰਟ ਨਗਰ ਦੇ ਵਿੱਚ ਅਣਪਛਾਤੇ ਵਿਅਕਤੀ ਦੀ ਲਾਸ਼ ਵੇਖਣ ਦੇ ਨਾਲ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਹੈ। ਪਹਿਲੀ ਨਜ਼ਰ ਦੇ ਵਿੱਚ ਵੇਖਣ ਤੋਂ ਇਹ ਜਾਪਦਾ ਹੈ ਕਿ ਮਰਨ ਵਾਲਾ ਵਿਅਕਤੀ, ਜਿਸ ਦਾ ਬੜੀ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਹੈ ਤੇ ਉਸ ਤੋਂ ਬਾਅਦ ਸਬੂਤ ਮਿਟਾਉਣ ਦੀ ਨੀਅਤ ਦੇ ਨਾਲ ਲਾਸ਼ ਉੱਥੇ ਸੁੱਟੀ ਗਈ ਹੈ। ਦੱਸ ਦਈਏ ਕਿ ਸਵੇਰੇ 7 ਵਜੇ ਦੇ ਕਰੀਬ ਇਸ ਦਾ ਪਤਾ ਲੱਗਦਾ ਹੈ। ਹਾਲਾਂਕਿ ਅਜਿਹਾ ਕੋਈ ਸਬੂਤ ਨਹੀਂ ਮਿਲ ਰਿਹਾ ਜਿਸ ਤੇ ਪਤਾ ਲੱਗ ਸਕੇ ਕਿ ਆਖਰ ਕਿਸ ਵੇਲੇ ਲਾਸ਼ ਜਿਹੜੀ ਉੱਥੇ ਸਿੱਟੀ ਗਈ ਹੈ। ਫਿਲਹਾਲ ਇਸ ਮਾਮਲੇ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਵਿਅਕਤੀ ਦਾ ਚਿਹਰਾ ਬੁਰੀ ਤਰੀਕੇ ਦੇ ਨਾਲ ਖਰਾਬ ਕੀਤਾ ਗਿਆ ਹੈ ਤੇ ਮ੍ਰਿਤਕ ਦੇ ਕੋਲੋਂ ਕੋਈ ਸਬੂਤ ਨਹੀਂ ਮਿਲਿਆ ਜਿਸ ਤੋਂ ਉਸ ਦੀ ਪਛਾਣ ਹੋ ਸਕੇ। ਫਿਲਹਾਲ ਪੁਲਿਸ ਇਸ ਮਾਮਲੇ ਦੇ ਵਿੱਚ ਸੀਸੀਟੀਵੀ ਖੰਗਾਲਣ ਦੀ ਕੋਸ਼ਿਸ਼ ਕਰ ਰਹੀ ਹੈ।
ਮੀਡੀਆ ਤਾਂ ਭਾਜੀ ਆਪਣੇ ਟਾਈਮ ਸਿਰ ਪਹੁੰਚ ਗਈ ਸੀਗੀ। ਫੋਨ ਕਰੋ ਤਾਂ 10 ਮਿੰਟ ਬਾਅਦ ਮੀਡੀਆ ਪਹੁੰਚ ਗਈ ਸੀ। ਪ੍ਰਸ਼ਾਸਨ ਜੀ ਆਪਣੇ ਪਹੁੰਚੇ ਹੁਣ 10 ਵਜੇ।
ਯਾਨੀ ਕਿੰਨੇ ਵਜੇ ਤੁਸੀਂ ਕਾਲ ਕੀਤੀ ਸੀਗੀ?
ਪੂਰੇ 8:15 ਤੇ ਕਾਲ ਕੀਤੀ ਸੀ ਪ੍ਰਸ਼ਾਸਨ ਨੂੰ।
ਤੇ ਕਿੰਨੇ ਵਜੇ ਪਹੁੰਚੇ?
10 ਵਜੇ ਪਹੁੰਚੇ ਆ ਜੀ।
ਕੀ ਲੱਗਦਾ, ਕਿਵੇਂ ਦੇਖਦੇ ਹੋ ਇਸ ਕਾਰਜਕਾਰੀ?
ਇਹ ਕਾਰਨ 'ਚ ਪ੍ਰਸ਼ਾਸਨ ਦੀ ਢੀਲ ਬਹੁਤ ਆ ਜੀ, ਢਿੱਲ ਬਹੁਤ ਇਸ ਚੀਜ਼ ਨੂੰ, ਕਿਉਂਕਿ ਇਹ ਅਸੀਂ ਦੇਖਿਆ ਜੀ 7:30 ਵਜੇ ਮੈਨੂੰ ਨਿਆਣਾ ਆਣ ਕੇ ਦੱਸ ਗਿਆ ਸੀਗਾ ਕਿ ਉਹਦਾ ਲਾਸ਼ ਪਈ ਆ। ਮੈਨੂੰ ਮਜ਼ਾਕ ਮਖੌਲ ਲੱਗਦਾ ਸੀਗਾ ਇਹ ਚੀਜ਼ਾਂ ਬਾਰੇ। ਫਿਰ ਮੈਂ ਆਣ ਕੇ ਵੇਖਿਆ, ਫਿਰ ਮੈਂ ਕਿਹਾ ਸੱਚੀ ਗੱਲ ਆ। ਫਿਰ ਆਂਢ ਗੁਆਂਢ ਤੇ ਕਹਿਣ ਲੱਗੇ ਕਿ ਮੀਡੀਆ ਨੂੰ ਫੋਨ ਕਰੋ, ਪੁਲਿਸ ਨੂੰ ਫੋਨ ਕਰੋ। ਫਿਰ ਮੈਂ ਮੀਡੀਆ ਨੂੰ ਕੀਤਾ ਜੀ ਭਾਜੀ, ਫਿਰ ਮੁਲਾਜ਼ਮ ਨੂੰ ਕੀਤਾ, ਪੀਸੀਆਰ ਨੂੰ ਕੀਤਾ। ਪੀਸੀਆਰ ਨੇ ਕਹਿੰਦੇ ਮੈਂ ਭੇਜ ਰਿਹਾ, ਭੇਜ ਰਿਹਾ। ਤਿੰਨ ਵਾਰੀ ਮੈਂ ਫੋਨ ਲਾਇਆ ਵਾ, ਤਿੰਨ ਵਾਰੀ ਮੈਨੂੰ ਇਹੀ ਜਵਾਬ ਆਉਣ ਡਿਆ ਕਿ ਮੈਂ 10 ਮਿੰਟ 'ਚ ਭੇਜਣ ਡਿਆ ਜੇ। ਤੇ 10 ਮਿੰਟ ਤੇ ਤਾਂ ਹਾਲੇ ਆਈ ਨਹੀਂ। ਹੁਣ 10 ਵਜੇ।
ਕਿੰਨੇ ਕੁ ਵਜੇ ਪਤਾ ਲੱਗਿਆ ਸੀ ਇਸ ਬੋਡੀ ਬਾਰੇ?
7:30 ਵਜੇ ਜੀ।
7:30।
ਮੈਨੂੰ ਇੱਧਰ ਜਿਹੜੇ ਨਿਆਣੇ ਸੀਗੇ ਬੱਚੇ, ਉਹ ਜਾਣ ਕੇ ਮੈਨੂੰ ਦੱਸ ਕੇ, ਕਿ ਮੈਂ ਤਾਂ ਗੱਡੀਆਂ ਦਾ ਕੰਮ ਕਰਦਾ ਸੀ ਤਾਂ ਕਰਕੇ।
ਤੁਸੀਂ ਨੇੜੇ ਵਰਕਸ਼ਾਪ ਆ ਤੁਹਾਡੀ?
ਨਹੀਂ ਜੀ, ਮੈਂ ਸੈਕਿੰਡ ਹੈਂਡ ਗੱਡੀਆਂ, ਮੋਟਰਸਾਈਕਲ ਵਗੈਰਾ ਵੇਚਦਾ ਮੈਂ ਨਾ ਇੱਥੇ ਆਣ ਕੇ।
ਠੀਕ ਹੈ। ਅੱਛਾ।
ਉਹ ਚੀਜ਼ ਕਰਕੇ ਮੈਂ ਧਿਆਨ ਨਾਲ ਰਹਿੰਦਾ ਵਾਂ।
ਕਿੰਨਾ ਕੁ ਟਾਈਮ ਹੋ ਗਿਆ ਨਾ?
ਮੈਂ ਤਾਂ ਜੀ 7:30 ਵਜੇ ਆਈ, 7:30 ਵਜੇ ਤਾਂ ਪਿਆ ਹੋਇਆ ਜੀ। ਉਹ 10 ਵੱਜ ਗਏ, 10:30 ਤੋਂ ਉੱਪਰ ਹੋ ਰਹੇ ਆ।
ਜਿਹੜੇ ਆਸ-ਪਾਸ ਲੋਕ ਰਹਿੰਦੇ ਨੇ, ਉਹਨਾਂ ਨੇ ਵੈਰੀਫਾਈ ਕੀਤਾ ਬੰਦਾ ਇਹਨਾਂ ਦਾ ਤਾਂ ਨਹੀਂ ਹੈਗਾ?
ਇਹਨਾਂ ਦਾ ਕੋਈ ਬੰਦਾ ਨਹੀਂ ਹੈਗਾ। ਉਹ ਜਿਹੜੇ ਆਸ-ਪਾਸ ਰਹਿੰਦੇ, ਉਹ ਕਹਿੰਦੇ ਕਿ 5, 5:30 ਵਜੇ ਦਾ ਕਾਂਡ ਆ ਇਹ।
ਅੱਛਾ।
ਕਿਉਂਕਿ 4 ਵਜੇ ਗੱਡੀ ਗਈ ਸੀ, 4 ਵਜੇ ਲਾਸ਼ ਕੋਈ ਨਹੀਂ ਸੀ ਇੱਥੇ।
ਕੀ ਲੱਗਦਾ, ਇਸ ਨੂੰ ਮਾਰਿਆ ਵੀ ਇੱਥੇ ਗਿਆ ਜਾਂ ਫਿਰ ਮਾਰ ਕੇ ਕਿਤੋਂ ਲਿਆਂਦਾ ਗਿਆ?
ਭਾਜੀ, ਕੋਈ ਕਹਿੰਦਾ ਕਿ ਹਰ ਸਾਲ ਹੋਲੀ 'ਚ ਇੱਦਾਂ ਹੀ ਹੁੰਦਾ। ਪਿਛਲੇ ਸਾਲ ਵੀ ਹੋਲੀ ਤੋਂ 4 ਦਿਨ ਪਹਿਲਾਂ ਇੱਕ ਲਾਸ਼ ਮਿਲੀ ਸੀ ਪਰਲੇ ਪਾਸੇ ਨੂੰ। ਅੱਜ ਫੇਰ ਹੋਲੀ 4 ਦਿਨ ਆ ਗਈ, ਫੇਰ ਮਿਲ ਗਈ ਆ। ਕੋਈ ਕਹਿੰਦਾ ਮਾਰਿਆ, ਕੋਈ ਕਹਿੰਦਾ ਘਸੀਟ ਕੇ ਲਾਇਆ, ਕੋਈ ਕਹਿੰਦਾ ਅੱਖਾਂ ਕੱਢ ਦੇ, ਕੋਈ ਕਹਿੰਦਾ ਕੁੱਤੇ ਨੇ ਵੱਢ ਲਿਆ ਮੂੰਹ ਨੂੰ। ਕੋਈ ਇਨਕੁਆਰੀ ਅਸੀਂ ਨਹੀਂ ਦੱਸ ਸਕਦੇ, ਇਨਫੋਰਮੇਸ਼ਨ ਨਹੀਂ।
ਪਤਾ ਲੱਗਿਆ ਦੱਸ ਦਿਓ।
ਜਾਣਕਾਰੀ ਦੇ ਦਿਓ।
ਉਹਨਾਂ ਦੇ ਨਾਲ ਹੀ ਫੋਨ ਆਇਆ ਸਰ ਕੰਟਰੋਲ ਤੋਂ ਵੀ ਡੈੱਡ ਬੋਡੀ ਪਈ ਆ। ਮੈਂ ਮੌਕੇ ਤੇ ਦੇਖਿਆ ਆਣ ਕੇ, ਜਿਹੜੇ ਹਾਲਾਤ ਮੈਨੂੰ ਲੱਗੇ ਨੇ, ਉਹ ਆਪਣੇ ਐਸਐਚਓ ਸਾਹਿਬ ਵੈਰੀਫਾਈ ਕਰਨਗੇ ਆਣ ਕੇ ਵੀ ਕੀ ਕੀ ਨਹੀਂ।
ਤੁਹਾਨੂੰ ਕੀ ਲੱਗਦਾ ਹੈ ਬੋਡੀ ਦੇ ਹਾਲਾਤ ਦੇਖ ਕੇ?
ਨਹੀਂ, ਉਹ ਸਾਡੇ ਜਿਹੜੇ ਤਫਤੀਸ਼ੀ ਅਫਸਰ ਹੁੰਦੇ ਨਾ ਜੀ, ਆਪਣੇ ਐਸਐਚਓ ਸਾਹਿਬ ਆਉਣਗੇ ਮੌਕੇ ਤੇ, ਉਹ ਸਭ ਕੁਝ ਦੇਖਣਗੇ ਆਣ ਕੇ ਵੀ ਕਿਹੜੇ ਦੇ ਹਾਲਾਤਾਂ ਦੇ ਨਾਲ ਕੀ ਡੈੱਡ ਬੋਡੀ ਆ। ਠੀਕ ਹੈ ਜੀ।
ਠੀਕ ਹੈ। ਲੋਕਾਂ ਵੱਲੋਂ ਕੋਈ ਜਾਣਕਾਰੀ ਮਿਲੀ ਹੈ ਇੱਥੋਂ?
ਮੈਂ ਪਤਾ ਕਰ ਰਿਹਾ ਸਾਰੇ, ਅਜੇ ਤੱਕ ਵੈਰੀਫਾਈ ਕਰ ਰਿਹਾ।
ਇਹਨਾਂ ਕੋਲੋਂ ਕੋਈ ਡਾਕੂਮੈਂਟ ਵਗੈਰਾ ਜਿੱਥੇ ਸ਼ਨਾਖਤ ਹੋ ਸਕੇ?
ਅਜੇ ਕੁਝ ਨਹੀਂ ਸਰ ਦੇਖਿਆ, ਸਾਹਿਬ ਆਣ ਕੇ ਦੇਖਣਗੇ, ਸਾਰਾ ਕੁਝ ਕਰਨਗੇ।
ਤੁਸੀਂ ਕੋਈ ਚੈੱਕ ਨਹੀਂ ਕੀਤਾ ਹੈ?
ਅਜੇ ਚੈੱਕ ਨਹੀਂ ਕੀਤਾ ਜੀ।